ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ ਕਿ ਉਹ ਕਿਹੜਾ ਕੰਮ ਕਰਨ ਨਾਲ ਸਾਡੇ ਸਰੀਰ ਦੇ ਸਾਰੇ ਦੁੱਖ ਰੋਗ ਦੂਰ ਹੋ ਜਾਂਦੇ ਹਨ ਅਤੇ ਸਾਡਾ ਸਰੀਰ ਬਿਲਕੁਲ ਨਿਰੋਗ ਹੋ ਜਾਂਦਾ ਹੈ। ਅਗਰ ਆਪਾਂ ਇਹ ਕੰਮ ਲਗਾਤਾਰ 7 ਐਤਵਾਰ ਸ਼ਰਧਾ ਅਤੇ ਭਾਵਨਾ ਨਾਲ ਕਰਾਂਗੇ ਤਾਂ ਮੇਰੇ ਸੱਚੇ ਪਿਤਾ ਵਾਹਿਗੁਰੂ ਆਪਣੀ ਝੋਲੀ ਵਿੱਚ ਆਪਣੇ ਆਪ ਹੀ ਖੁਸ਼ੀਆਂ ਪਾ ਦੇਣਗੇ ਅਤੇ ਸਾਰੇ ਦੁੱਖ ਰੋਗ ਦੂਰ ਕਰ ਦੇਣਗੇ। ਤੇ ਅੱਜ ਦੀ ਵੀਡੀਓ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਾਂਝੀ ਕਰਨ ਜਾ ਰਹੇ ਹਾਂ ਕਿ ਕਿਵੇਂ ਬਾਬਾ ਜੀ ਨੇ ਇੱਕ ਭੈਣ ਦਾ ਸਾਰਾ ਦੁੱਖ ਰੋਗ ਦੂਰ ਕਰ ਦਿੱਤਾ ਅਤੇ ਉਹਨਾਂ ਦੀ ਝੋਲੀ ਖੁਸ਼ੀਆਂ ਨਾਲ ਭਰ ਦਿੱਤੀ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਇੱਕ ਭੈਣ ਦੀ ਹੱਡ ਬੀਤੀ ਸਾਂਝੀ ਕਰਨ ਜਾ ਰਿਹਾ ਹਾਂ ਕਿ ਕਿਵੇਂ ਬਾਬਾ ਜੀ ਨੇ ਉਸ ਭੈਣ ਦੇ ਸਾਰੇ ਦੁੱਖ ਰੋਗ ਦੂਰ ਕਰ ਦਿੱਤੇ ਅਤੇ ਉਹਨਾਂ ਦੀ ਝੋਲੀ ਖੁਸ਼ੀਆਂ ਨਾਲ ਭਰ ਦਿੱਤੀ। ਤੇ ਇਹ ਵੀਡੀਓ ਤੁਸੀਂ ਧਿਆਨ ਨਾਲ ਸੁਣਨੀ ਹੈ ਅਤੇ ਐਂਡ ਤੱਕ ਜ਼ਰੂਰ ਸੁਣਨੀ ਹੈ ਅਤੇ ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਤੁਸੀਂ ਵੀ ਆਪਣੇ ਘਰ ਖੁਸ਼ੀਆਂ ਨਾਲ ਭਰ ਲਵੋ। ਇਸ ਵੀਡੀਓ ਨੂੰ ਸੁਣ ਕੇ ਤੁਹਾਡੀ ਸ਼ਰਧਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਾਲ ਤੇ ਬਹੁਤ ਜ਼ਿਆਦਾ ਬਣੇਗੀ। ਚਲੋ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਉਹ ਭੈਣ ਦੇ ਸਾਰੇ ਘਰ ਦੇ ਵਾਸੀ ਸ਼ਹੀਦੀ ਸ੍ਰੀ ਅੰਮ੍ਰਿਤਸਰ ਸਾਹਿਬ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਲਾਉਣ ਚਲੇ ਗਏ ਸਨ ਤੇ ਉਸ ਤੋਂ ਬਾਅਦ ਉਸ ਭੈਣ ਨੂੰ ਅਟੈਕ ਹੋ ਗਿਆ ਸੀ। ਜਦੋਂ ਉਹ ਚੁਪਹਿਰੇ ਦੇ ਵਿੱਚ ਹਾਜ਼ਰੀ ਲਵਾਉਣ ਗਏ ਸਨ ਤਾਂ ਉਹ ਭੈਣ ਘਰ ਵਿੱਚ ਇਕੱਲੀ ਸੀ ਤੇ ਉਸ ਸਮੇਂ ਉਹ ਭੈਣ ਘਬਰਾ ਗਈ ਅਤੇ ਹੱਥ ਪੈਰ ਵੀ ਕੰਮ ਕਰਨੇ ਬੰਦ ਕਰ ਗਏ ਸਨ। ਜਦੋਂ ਉਸ ਭੈਣ ਨੂੰ ਕਿਸੇ ਨੇ ਦੇਖਿਆ ਤਾਂ ਉਸ ਨੇ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਫੋਨ ਕੀਤਾ ਤੇ ਉਹਨਾਂ ਨੂੰ ਦੱਸਿਆ, ਤਾਂ ਉਹਨਾਂ ਦੇ ਘਰ ਦੇ ਵਾਸੀ ਅਰਦਾਸ ਕਰਦੇ ਹਨ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਅਸੀਂ ਤਾਂ ਇੱਥੇ ਤੁਹਾਡੇ ਕੋਲ ਹਾਂ, ਪਰ ਸਾਡੀ ਬੱਚੀ ਘਰ ਦੇ ਵਿੱਚ ਇਕੱਲੀ ਹੈ ਤੇ ਉਸ ਨੂੰ ਅਟੈਕ ਹੋ ਗਿਆ ਹੈ ਤੇ ਹੁਣ ਉਸ ਦੀ ਰੱਖਿਆ ਤੁਸੀਂ ਹੀ ਕਰਨੀ ਹੈ। ਕਹਿੰਦੇ ਹਨ ਕਿ ਜਦੋਂ ਉਹਨਾਂ ਨੇ ਫੋਨ 'ਤੇ ਗੱਲ ਕੀਤੀ ਤਾਂ ਉਹਨਾਂ ਦੀ ਗੁਆਂਢਣ ਨੂੰ ਦੱਸਿਆ ਕਿ ਬਾਬਾ ਸ਼ਹੀਦਾਂ ਦੀ ਜੋਤ ਅਤੇ ਬਾਬਾ ਜੀ ਦਾ ਜੋ ਘਿਓ ਪਿਆ ਹੈ ਘਰ ਵਿੱਚ, ਉਹ ਬੱਚੀ ਦੇ ਮੂੰਹ ਵਿੱਚ ਪਾ ਦਿਓ ਤੇ ਕੁਝ ਸਰੀਰ ਉੱਤੇ ਲਗਾ ਦਿਓ।
ਤੇ ਦੱਸਿਆ ਜਾਂਦਾ ਹੈ ਕਿ ਜਦੋਂ ਉਹਨਾਂ ਨੇ ਇੰਝ ਕੀਤਾ ਤਾਂ ਉਹ ਭੈਣ ਬੋਲਣ ਜੋਗੀ ਹੋ ਗਈ ਅਤੇ ਉਸ ਵੇਲੇ ਨੂੰ ਉਹਨਾਂ ਦੇ ਘਰ ਦੇ ਵਾਸੀ ਵੀ ਘਰ ਵਿੱਚ ਆ ਗਏ ਸਨ। ਤਾਂ ਉਹਨਾਂ ਨੇ ਦੇਖਿਆ ਕਿ ਇਹ ਕੀ ਹੋ ਗਿਆ, ਤੇ ਹੁਣ ਉਹ ਭੈਣ ਪਹਿਲਾਂ ਨਾਲੋਂ ਠੀਕ ਸੀ। ਤੇ ਉਹਨਾਂ ਦੇ ਘਰ ਦੇ ਵਾਸੀ ਕਹਿਣ ਲੱਗੇ ਕਿ ਡਾਕਟਰ ਕੋਲ ਚੱਲੀਏ, ਪਰ ਉਹ ਭੈਣ ਕਹਿੰਦੀ ਕਿ ਨਹੀਂ, ਮੈਂ ਤਾਂ ਸਿਰਫ ਬਾਬਾ ਜੀ ਕੋਲੇ ਜਾਣਾ ਹੈ, ਜਿੱਥੋਂ ਤੁਸੀਂ ਆਏ ਹੋ ਮੈਂ ਵੀ ਉਹਨਾਂ ਕੋਲ ਹੀ ਜਾਣਾ ਹੈ ਤੇ ਮੈਂ ਉੱਥੇ ਜਾ ਕੇ ਮੱਥਾ ਟੇਕਣਾ ਹੈ ਤੇ ਮੈਂ ਉੱਥੇ ਜਾ ਕੇ ਹੀ ਠੀਕ ਹੋਵਾਂਗੀ। ਤੇ ਸਾਧ ਸੰਗਤ ਜੀ, ਸ਼ਰਧਾ ਪੱਕੀ ਹੋਣੀ ਚਾਹੀਦੀ ਹੈ। ਜੇ ਸ਼ਰਧਾ ਪੱਕੀ ਨਹੀਂ ਹੋਵੇਗੀ ਤਾਂ ਤੁਸੀਂ ਕਿਤੇ ਵੀ ਚਲੇ ਜਾਓ, ਜੇ ਸ਼ਰਧਾ ਨਾ ਹੋਵੇ ਤਾਂ ਕਿਤੇ ਵੀ ਚਲੇ ਜਾਇਓ, ਕੁਛ ਨਹੀਂ ਬਣੇਗਾ। ਸ਼ਰਧਾ ਵਾਲਿਆਂ ਦੇ ਬੇੜੇ ਪਾਰ ਹੁੰਦੇ ਹਨ। ਤੇ ਉਹ ਭੈਣ ਕਹਿੰਦੀ ਕਿ ਮੈਨੂੰ ਸ਼ਹੀਦਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਲੈ ਕੇ ਜਾਓ। ਤੇ ਉਹਨਾਂ ਦੇ ਘਰ ਦੇ ਵਾਸੀ ਕਹਿੰਦੇ ਕਿ ਹੁਣ ਤਾਂ ਸ਼ਾਮ ਹੋ ਗਈ ਹੈ ਤੇ ਹੁਣ ਤਾਂ ਜਿੱਥੋਂ ਤੁਸੀਂ ਆਏ ਹੋ। ਤੇ ਉਹ ਕਹਿੰਦੇ ਹੁਣ ਤਾਂ ਸ਼ਾਮ ਹੋ ਗਈ ਹੈ ਅਤੇ ਹੁਣ ਤਾਂ ਸੁਖਾਸਨ ਵੀ ਹੋ ਗਿਆ ਹੋਣਾ ਹੈ। ਤੇ ਉਹ ਭੈਣ ਕਹਿੰਦੀ ਕੋਈ ਗੱਲ ਨਹੀਂ, ਕੁਛ ਵੀ ਹੋ ਗਿਆ ਹੋਵੇ, ਮੈਂ ਤਾਂ ਉਸੇ ਸਥਾਨ 'ਤੇ ਹੀ ਜਾਣਾ ਹੈ ਤੇ ਉੱਥੇ ਹੀ ਮੱਥਾ ਟੇਕਣਾ ਹੈ। ਸਾਧ ਸੰਗਤ ਜੀ, ਜਦੋਂ ਉਹ ਘਰ ਦੇ ਵਾਸੀ ਉਸ ਭੈਣ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਲੈ ਕੇ ਗਏ ਤਾਂ ਉੱਥੇ ਸੁਖਾਸਨ ਹੋ ਗਿਆ ਸੀ। ਸੰਗਤ ਸੇਵਾ ਕਰ ਰਹੀ ਸੀ ਤੇ ਇਸ ਭੈਣ ਨੂੰ ਹੌਲੀ ਹੌਲੀ ਅੱਗੇ ਲੈ ਕੇ ਜਾ ਰਹੇ ਸਨ ਤੇ ਭੈਣ ਜਾ ਕੇ ਗੁਰੂ ਦੇ ਚਰਨਾਂ ਵਿੱਚ ਡਿੱਗ ਪੈਂਦੀ ਹੈ ਤੇ ਅਰਦਾਸ ਕਰਦੀ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਕਿਸੇ ਡਾਕਟਰ ਕੋਲੇ ਨਹੀਂ ਜਾਣਾ ਹੈ, ਮੈਂ ਇੱਥੋਂ ਹੀ ਠੀਕ ਹੋਣਾ ਹੈ। ਤੇ ਉਹ ਭੈਣ ਇਹ ਚੀਜ਼ ਵਾਰ-ਵਾਰ ਬੋਲੀ ਗਈ, ਬਾਬਾ ਜੀ ਮੈਨੂੰ ਠੀਕ ਕਰ ਦਿਓ, ਬਾਬਾ ਜੀ ਮੈਨੂੰ ਤੰਦਰੁਸਤ ਕਰ ਦਿਓ, ਮੈਂ ਇੱਥੋਂ ਹੀ ਠੀਕ ਹੋ ਕੇ ਜਾਣਾ ਹੈ। ਫਿਰ ਸੰਗਤ 'ਚੋਂ ਇੱਕ ਬਜ਼ੁਰਗ ਮਾਤਾ ਉੱਠ ਕੇ ਆਈ ਤੇ ਉਸ ਭੈਣ ਦੇ ਸਿਰ ਉੱਤੇ ਹੱਥ ਰੱਖਿਆ। ਇੱਕ ਵਾਰ ਹੱਥ ਰੱਖਿਆ, ਫਿਰ ਦੂਜੀ ਵਾਰ ਤੇ ਫਿਰ ਤੀਜੀ ਵਾਰ, ਫਿਰ ਚੌਥੀ ਵਾਰ ਅਤੇ ਫਿਰ ਪੰਜਵੀਂ ਵਾਰ। ਤੇ ਉਸ ਮਾਤਾ ਨੇ ਪੰਜ ਵਾਰ ਸਿਰ 'ਤੇ ਹੱਥ ਰੱਖਿਆ ਅਤੇ ਫਿਰ ਉਸ ਭੈਣ ਨੂੰ ਬਾਂਹ ਤੋਂ ਫੜ ਲਿਆ।
ਤੇ ਕਹਿਣ ਲੱਗੀ ਕਿ ਉੱਠ ਧੀਏ, ਹੁਣ ਤੈਨੂੰ ਬਾਬਾ ਜੀ ਨੇ ਠੀਕ ਕਰ ਦਿੱਤਾ ਹੈ, ਤੇਰੀ ਅਰਦਾਸ, ਤੇਰੀ ਬੇਨਤੀ ਬਾਬਾ ਜੀ ਨੇ ਸੁਣ ਲਈ ਹੈ, ਹੁਣ ਤੂੰ ਭੁੰਜੇ ਨਾ ਬੈਠ, ਹੁਣ ਤੂੰ ਖੜ੍ਹੀ ਹੋ ਜਾ ਅਤੇ ਪਰਿਕਰਮਾ ਕਰ, ਬਾਬਾ ਜੀ ਨੇ ਤਾਂ ਤੈਨੂੰ ਠੀਕ ਕਰ ਦਿੱਤਾ ਹੈ। ਤਾਂ ਜਦੋਂ ਉਸ ਮਾਤਾ ਨੇ ਤਿੰਨ ਚਾਰ ਵਾਰ ਇੱਦਾਂ ਕਿਹਾ ਕਿ ਤੂੰ ਤਾਂ ਠੀਕ ਹੋ ਗਈ ਹੈ, ਤੇਰੀ ਬੇਨਤੀ ਬਾਬਾ ਜੀ ਨੇ ਸੁਣ ਲਈ ਹੈ, ਤਾਂ ਉਹ ਭੈਣ ਹੌਲੀ ਹੌਲੀ ਉੱਠਣ ਲੱਗੀ। ਤਾਂ ਭੈਣ ਨੂੰ ਇੱਦਾਂ ਲੱਗਿਆ ਕਿ ਬਾਬਾ ਜੀ ਖੁਦ ਉਸ ਨੂੰ ਕਹਿ ਰਹੇ ਹੈ ਕਿ ਤੂੰ ਤਾਂ ਠੀਕ ਹੋ ਗਈ ਹੈ, ਹੁਣ ਤੂੰ ਖੜ੍ਹੀ ਹੋ ਤੇ ਪਰਿਕਰਮਾ ਕਰ। ਤਾਂ ਉਸ ਭੈਣ ਨੇ ਹੌਲੀ ਹੌਲੀ ਉੱਠਣਾ ਸ਼ੁਰੂ ਕੀਤਾ ਤੇ ਉਸ ਦੇ ਪਰਿਵਾਰ ਵਾਲੇ ਹੱਥ ਲਗਾਉਣ ਆਏ ਕਿ ਇਹਨੂੰ ਖੜ੍ਹਾ ਕਰ ਦਈਏ, ਪਰ ਉਹ ਭੈਣ ਉਹਨਾਂ ਨੂੰ ਕਹਿੰਦੀ ਕਿ ਮੈਨੂੰ ਹੱਥ ਨਾ ਲਾਇਓ, ਮੈਂ ਆਪਣੇ ਆਪ ਖੜ੍ਹੀ ਹੋਵਾਂਗੀ। ਤੇ ਫਿਰ ਉਹ ਭੈਣ ਕਹਿੰਦੀ ਕਿ ਮੈਂ ਆਪਣੇ ਆਪ ਹੀ ਖਲੋ ਉੱਠੀ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਪਰਿਕਰਮਾ ਕਰਨ ਲੱਗ ਗਈ। ਤੇ ਫਿਰ ਉਸ ਭੈਣ ਨੇ ਪ੍ਰਸ਼ਾਦਾ ਛਕਿਆ ਅਤੇ ਬਾਬਾ ਜੀ ਦਾ ਨਮਸਕਾਰ ਕੀਤਾ। ਤਾਂ ਉਹ ਭੈਣ ਕਹਿੰਦੀ ਕਿ ਮੈਂ ਕਿਸੇ ਡਾਕਟਰ ਕੋਲੇ ਨਹੀਂ ਗਈ, ਬਸ ਮਾਮੂਲੀ ਜਿਹੀ ਦਰਦ ਦੀ ਦਵਾਈ ਲਿੱਤੀ ਸੀ ਤੇ ਬਾਬਾ ਜੀ ਨੇ ਮੈਨੂੰ ਆਪ ਠੀਕ ਕੀਤਾ ਹੈ ਤੇ ਤੰਦਰੁਸਤ ਕਰ ਦਿੱਤਾ ਹੈ। ਤੇ ਬਾਬਾ ਜੀ ਨੇ ਉਸ ਨੂੰ ਆਪ ਹੀ ਠੀਕ ਕਰ ਦਿੱਤਾ ਹੈ। ਸਾਧ ਸੰਗਤ ਜੀ, ਇਹ ਸਾਰੀ ਗੱਲ ਸ਼ਰਧਾ ਅਤੇ ਭਾਵਨਾ ਉੱਤੇ ਟਿਕੀ ਹੋਈ ਹੈ। ਤੇ ਸਾਧ ਸੰਗਤ ਜੀ, ਜੇਕਰ ਆਪਾਂ ਵਾਹਿਗੁਰੂ ਉੱਤੇ ਭਰੋਸਾ ਰੱਖਾਂਗੇ ਅਤੇ ਸ਼ਰਧਾ ਅਤੇ ਭਾਵਨਾ ਨਾਲ ਨਾਮ ਧਿਆਵਾਂਗੇ, ਤਾਂ ਸਤਿਗੁਰੂ ਪਾਤਸ਼ਾਹ ਆਪ ਹੀ ਸਾਰੇ ਦੁੱਖ ਰੋਗ ਦੂਰ ਕਰ ਦਿੰਦਾ ਹੈ ਅਤੇ ਤੰਦਰੁਸਤ ਕਰ ਦਿੰਦਾ ਹੈ। ਸਾਧ ਸੰਗਤ ਜੀ, ਇਹ ਭੈਣ ਦਾ ਵਿਸ਼ਵਾਸ ਅਤੇ ਭਰੋਸਾ ਵਾਹਿਗੁਰੂ ਤੇ ਇੰਨਾ ਸੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪ ਇਸ ਭੈਣ ਨੂੰ ਸਹੀ ਕਰ ਦਿੱਤਾ ਅਤੇ ਤੰਦਰੁਸਤ ਕਰ ਦਿੱਤਾ। ਸਾਧ ਸੰਗਤ ਜੀ, ਜੇਕਰ ਆਪਾਂ ਵੀ ਸ਼ਰਧਾ ਅਤੇ ਭਾਵਨਾ ਨਾਲ ਸੱਤ ਐਤਵਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਜਾਂ ਦਰ ਉੱਤੇ ਸ਼ਰਧਾ ਨਾਲ ਜਾਂਦੇ ਹਾਂ ਤੇ ਅਰਦਾਸ ਬੇਨਤੀ ਕਰਦੇ ਹਾਂ, ਤਾਂ ਬਾਬਾ ਜੀ ਮਿੰਟਾਂ ਸਕਿੰਟਾਂ ਵਿੱਚ ਹੀ ਦੁੱਖ ਰੋਗ ਦੂਰ ਕਰ ਦਿੰਦੇ ਹੈ।
ਜੇਕਰ ਸੰਗਤ ਜੀ ਕੋਈ ਵੀ ਦੁੱਖ ਰੋਗ ਆਪਾਂ ਨੂੰ ਸਤਾਵੇ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਜਪਣਾ ਹੈ ਅਤੇ ਸਿਮਰਨ ਕਰਨਾ ਹੈ, ਤਾਂ ਉਹ ਦੁੱਖ ਰੋਗ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਵੇਗਾ। ਤੇ ਸਾਧ ਸੰਗਤ ਜੀ, ਆਪਾਂ ਵੀ ਗੁਰੂ ਦੇ ਲੜ ਲੱਗੀਏ ਅਤੇ ਨਿਤਨੇਮ ਦਾ ਪਾਠ ਕਰੀਏ ਅਤੇ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਪਾਠ ਕਰੀਏ ਅਤੇ ਨਾਮ ਸਿਮਰੀਏ, ਨਾਮ ਜਪੀਏ ਅਤੇ ਮੂਲ ਮੰਤਰ ਤਾਂ ਤੁਸੀਂ ਤੁਰਦੇ ਫਿਰਦੇ ਹੀ ਕਰ ਸਕਦੇ ਹੋ। ਤੇ ਵਾਹਿਗੁਰੂ ਜੀ ਆਪਣੇ ਤੇ ਵੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।